ਅੱਜ ਇੱਕ ਹੋਰ ਵਧੀਆ ਖਾਸ ਵਲੌਗ ਲਿਆਉਣ ਲੱਗੇ। ਅਸੀਂ ਪਹੁੰਚੇ ਹਾਂ ਦੁਬਈ ਗੁਰਦੁਆਰੇ, ਤਾਂ ਗੁਰੂ ਘਰ ਦੇਖਣ ਆਏ ਆ।
ਹਾਂਜੀ, ਦੁਬਈ ਗੁਰਦੁਆਰੇ ਪਹੁੰਚ ਗਏ ਜੀ। ਹਾਂਜੀ।
ਤਾਂ ਦੇਖੋ, ਅਸੀਂ ਖਾਲੀ ਜਗ੍ਹਾ ਇੱਥੇ, ਇੱਥੇ ਗੁਰਦੁਆਰਾ, ਤਾਂ ਸਾਹਮਣੇ ਤਾਂ ਘਰ ਹੈਗੇ ਆ, ਪਰ ਆਹ ਦੇਖੋ, ਵੈਸੇ ਦੂਰੋਂ ਹੀ ਨਿਸ਼ਾਨ ਸਾਹਿਬ ਦਿਸ ਪਿਆ ਸੀਗਾ।
ਹਾਂਜੀ, ਦੂਰੋਂ ਦਿਸ ਪਿਆ।
ਤਾਂ ਜਿਹੜੀ ਗੁਰਦੁਆਰੇ ਦੀ ਨਿਸ਼ਾਨੀ ਆ, ਤਾਂ ਆਹ ਦੇਖੋ, ਇੱਥੋਂ ਤੁਹਾਨੂੰ ਦਿਖਾਉਣਾ ਬਾਹਰੋਂ। ਆਹ ਦੇਖ ਕਿੰਨਾ ਸ਼ਾਨਦਾਰ ਬਣਾਇਆ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ। ਵਾਹ ਜੀ ਵਾਹ। ਇੱਥੇ ਲਿਖਿਆ keep shoes inside, smoking, tobacco, alcohol strictly prohibited in these premises। ਆ ਦੇਖੋ ਗੁਰਦੁਆਰਾ, ਲੱਗਦਾ ਇਹ ਜਿਹੜਾ ਹੈਗਾ ਹਿੱਸਾ ਤਾਂ ਲੱਕੜੀ ਦਾ ਆ, ਤਾਂ ਬਾਹਰੋਂ ਬਾਹਰੋਂ ਪੱਥਰ ਦਾ ਦਿਸਦਾ ਹੈ। ਵਾਹ ਜੀ ਵਾਹ। ਚਲੋ ਅੰਦਰ ਚਲੀਏ, ਦਰਬਾਰ ਸਾਹਿਬ ਉੱਤੇ ਚਲੀਏ। ਕਾਫੀ ਵਧੀਆ ਡਿਜ਼ਾਈਨ ਕੀਤਾ ਆ, ਬਹੁਤ ਸਫਾਈ ਆ।
ਕਿੰਨੀ ਸਫਾਈ ਹੈ।
ਦੇਖੋ ਹਜੇ ਹੋਰ ਉੱਤੇ ਵੀ ਹੈਗਾ, ਪਰ ਆਹ ਨਹੀਂ ਮੈਨੂੰ ਪਤਾ ਇੱਥੇ ਕੀ ਉੱਤੇ ਹੈ। ਇੱਥੇ ਤਾਂ ਲਿਖਿਆ ਪ੍ਰੇਅਰ ਹਾਲ। ਦਰਬਾਰ ਸਾਹਿਬ ਦੀ ਮਾਡਲ ਰੱਖੀ ਹੋ। ਵਾਹ ਜੀ ਵਾਹ। ਇੱਥੇ ਲਿਖਿਆ ਰਸੀਦ ਕਾਊਂਟਰ ਫॉर ਦੇਗ ਪ੍ਰਸ਼ਾਦ ਐਂਡ ਸੇਵਾ, ਜੇ ਪ੍ਰਸ਼ਾਦ ਕਰਾਉਣਾ ਹੋਇਆ ਇੱਥੇ ਕਰ ਸਕਦੇ ਆ। ਕਿਆ ਬਾਤਾਂ। ਵੈਸੇ ਇੱਕ ਗੱਲ ਆ, ਬਿਲਡਿੰਗ ਬਹੁਤ ਖੂਬਸੂਰਤ ਆ।
ਬਹੁਤ ਬਹੁਤ ਖੂਬਸੂਰਤ ਆ। ਸਾਈਡਾਂ ਤੇ ਦੇਖੋ ਜਿਹੜਾ ਕੰਧਾਂ ਤੇ ਲਾਇਆ।
ਸਾਈਡਾਂ ਦੀ ਹਨਾ, ਕੰਧਾਂ ਦੀ ਜਿਹੜੀ ਹੈਗੀਆਂ, ਕਾਰਪੇਟ ਵੀ ਬਹੁਤ ਵਧੀਆ ਲੱਗੀ ਮੈਨੂੰ। ਤਾਂ ਵੈਸੇ ਦੇਖਿਆ ਡਿਜ਼ਾਈਨ ਜੇ ਦੇਖੋ, ਪਾਲਕੀ ਸਾਹਿਬ ਕਿੰਨੀ ਸੋਹਣੀ ਆ।
ਹੂੰ। ਦਰਬਾਰ ਸਾਹਿਬ ਦਾ ਦਰਬਾਰ ਰੂਮ ਦਾ
ਵੈਸੇ ਇੱਕ ਗੱਲ ਆ, ਬਿਲਡਿੰਗ ਬਹੁਤ ਖੂਬਸੂਰਤ ਆ।
ਬਹੁਤ ਖੂਬਸੂਰਤ ਆ। ਸਾਈਡਾਂ ਤੇ ਦੇਖੋ ਜਿਹੜਾ ਕੰਧਾਂ ਤੇ ਲਾਇਆ।
ਸਾਈਡਾਂ ਦੀ ਹਨਾ, ਕੰਧਾਂ ਦੀ ਜਿਹੜੀ ਹੈਗੀਆਂ, ਕਾਰਪੇਟ ਵੀ ਬਹੁਤ ਵਧੀਆ ਲੱਗੀ ਮੈਨੂੰ। ਤਾਂ ਵੈਸੇ ਦੇਖਿਆ ਡਿਜ਼ਾਈਨ ਜੇ ਦੇਖੋ, ਪਾਲਕੀ ਸਾਹਿਬ ਕਿੰਨੀ ਸੋਹਣੀ ਆ।
ਹੂੰ। ਦਰਬਾਰ ਸਾਹਿਬ ਦਾ ਦਰਬਾਰ ਰੂਮ ਦਾ ਸਾਈਜ਼ ਵੀ ਵਧੀਆ।
ਮਾਡਲ ਮਾਡਲ ਹਨਾ ਇਹਦੇ ਜੇ ਦੇਖਿਆ ਜਾਵੇ, ਇੱਕ ਕਮਰਾ ਹੈਗਾ ਆ, ਇਦਾਂ ਦਾ ਕਮਰਾ ਦਰਬਾਰ ਸਾਹਿਬ ਜਦ ਬਣਾਇਆ ਆ, ਜਿਸ ਤਰ੍ਹਾਂ ਚੌਰਸ ਕਮਰਾ ਆ, ਬਹੁਤ ਵਧੀਆ ਬਣਾਇਆ ਇਹਨਾਂ ਨੇ।
ਹੂੰ। ਬਹੁਤ ਸੋਹਣਾ।
ਸੀਲਿੰਗ ਦੇਖੋ, ਲਾਈਟਾਂ ਦੇਖੋ
ਰਾਤ ਨੂੰ ਲਾਈਟਾਂ ਜਗਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ।
ਜਗਦੀਆਂ ਇੱਥੇ। ਚਲੋ ਹੁਣ ਤਾਂ ਸੰਗਤ ਕੁਝ ਜ਼ਿਆਦਾ ਹੈ ਨਹੀਂ ਗੀ, ਪਰ ਕਾਫੀ ਖੂਬਸੂਰਤੀ ਦਾ ਪ੍ਰਸ਼ਾਦ ਖਾ ਕੇ ਆਨੰਦ ਆਇਆ।
ਪ੍ਰਸ਼ਾਦ ਖਾ ਕੇ ਮਜ਼ਾ ਆ ਗਿਆ।
ਆਉਣਾ ਹੀ ਆਉਣਾ ਹੀ। ਚਾਦਰਾਂ ਤਾਂ ਇੱਥੇ ਉਦੋਂ ਵਿਛਾਉਂਦੇ ਹੋਊਗੇ ਜਦੋਂ ਫੰਕਸ਼ਨ ਆ ਜਾਂ ਜਦੋਂ ਸੰਗਤ ਜ਼ਿਆਦਾ ਹੋਊਗੀ, ਸ਼ਾਇਦ ਸੰਡੇ ਨੂੰ।
ਹੂੰ।
ਹੁਣ ਜਿਹਦਾ ਕਾਰਪੇਟ, ਪਰ ਦੇਖੋ ਕਾਰਪੇਟ ਦੇ ਵਿੱਚ ਵੀ ਇਹਨਾਂ ਨੇ ਟਾਈਲਾਂ ਲਾਈਆਂ ਆ।
ਹਾਂ।
ਆਹ ਦੇਖੋ ਟਾਈਲਾਂ, ਬਹੁਤ ਯੂਨੀਕ ਸਟਾਈਲ ਦੇ ਨਾਲ ਆਹ।
ਦੇਖੋ ਕਾਰਪੇਟ ਕਿੰਨੀ ਵਧੀਆ ਬਣਾਈ ਆ, ਪੈਟਰਨ ਦੇਖੋ, ਸਿਮਟਰੀ ਇਹਦੀ। ਲੰਗਰ ਦੇ ਸਮੋਸੇ, ਬਿਸਕਿਟ ਵੀ ਲਿਆ।
ਤੇ ਬਿਸਕਿਟ ਨਾਲ ਬਿਸਕਿਟ ਵੀ ਲਿਆ।
ਆਹ ਦੇਖੋ ਲੰਗਰ ਹਾਲ, ਟੇਬਲ ਤਾਂ ਚੇਅਰ ਵੀ ਇਹਨਾਂ ਨੇ ਰੱਖੀਆਂ ਆ, ਜਿਹੜੇ ਬਜ਼ੁਰਗ ਤਾਂ ਜਾਂ ਹੈਂਡੀਕੈਪਟ ਆ। ਪਰ ਆ ਦੇਖੋ ਅਸੀਂ ਵੀ ਲਏ ਸਮੋਸੇ। ਤਾਂ ਪਾਣੀ ਵੀ ਪਾਣੀ ਵੀ ਮੈਂ ਵੀ ਪਾਣੀ ਲਿਆਉਂਦਾ ਕਿਉਂਕਿ ਗਰਮੀ ਬਹੁਤ ਬਾਹਰ ਆ।
ਤੁਸੀਂ ਲਿਆ ਨਾਲ ਪਾਣੀ।
ਤਾਂ ਥੋੜੀ ਸੰਗਤ ਆ। ਅਸੀਂ ਖੜਕਾਉਂਦੇ ਸਮੋਸੇ। ਆ ਲੰਗਰ ਆ, ਤਾਂ ਲੱਗਦਾ ਹੀ ਵਧੀਆ। ਇਹ ਲੰਗਰ ਹੁੰਦਾ ਆ, ਬ੍ਰੈਕਫਾਸਟ ਹੁੰਦਾ ਸਵੇਰੇ, ਤਾਂ ਫਿਰ ਸੱਤ ਵਜੇ ਸ਼ਾਮ ਤੋਂ ਡਿਨਰ ਹੁੰਦਾ। ਇਹਨੇ ਟਾਈਮਿੰਗਸ ਕੀਤੀਆਂ ਆ, ਬ੍ਰੈਕਫਾਸਟ, ਲੰਚ ਤਾਂ ਟਾਈਮ, ਡਿਨਰ ਇਹਨਾਂ ਨੇ ਕੀਤਾ ਟਾਈਮਿੰਗ।
ਬਾਰਾਂ ਤੋਂ ਤਿੰਨ ਹੁੰਦਾ ਲੰਚ ਟਾਈਮ।
ਸੋ ਸਾਰਾ ਦਿਨ ਨਹੀਂ ਚੱਲਦਾ, ਪਰ ਕੁਛ ਨਾ ਕੁਛ ਤੇ ਹਮੇਸ਼ਾ ਹੀ ਹੁੰਦਾ ਆ। ਚਾਹ ਵੀ ਮਿਲ ਗਈ ਨਾਲ।
ਹੂੰ
ਵਾਹ ਜੀ ਵਾਹ, ਦੇਖੋ ਚਾਹ, ਚਾਹ ਦਾ ਰੰਗ ਦੇਖੋ, ਗੁਰਦੁਆਰੇ ਦੀ ਚਾਹ। ਮੱਠੀਆਂ ਵੀ ਲੈ ਆਉਂਦੀਆਂ। ਦੇਖੋ ਬੜੇ ਸਟਾਈਲਿਸ਼ ਦੀ ਬਣਾਈਆਂ ਹੈ, ਜਿੱਦਾਂ ਬ੍ਰੈਡ ਸਟਿਕਸ ਹੁੰਦੀਆਂ ਹੈ। ਸਵਾਦ ਹੈ
ਲੰਗਰ ਦਾ ਸਾਰਾ ਖਾਣਾ ਸਵਾਦ ਹੁੰਦਾ।
ਲੰਗਰ ਤਾਂ ਸਵਾਦ ਹੀ ਹੋਣਾ, ਸਹੀ ਗੱਲ ਆ। ਗੁਰਦੁਆਰੇ ਦੇ ਬਾਹਰ ਦੇਖੋ ਵਾਟਰ ਫੀਚਰ ਬਣਾਇਆ, ਕਿੰਨਾ ਸੋਹਣਾ ਲੱਗਦਾ ਹੈ।
ਹੂੰ
ਸਫਾਈ ਵੀ ਹੋ ਰਹੀ ਹੈ।
ਬਹੁਤ ਸੋਹਣਾ ਲੱਗਦਾ।
ਆਹ ਦੇਖੋ, ਵਾਹ ਬਈ ਵਾਹ, ਕੀ ਬਾਤਾਂ। ਆਹ ਦੇਖੋ ਕਿੰਨਾ ਵਧੀਆ ਸ਼ਾਨਦਾਰ ਗੁਰਦੁਆਰਾ ਬਣਾਇਆ। ਪਾਰਕਿੰਗ ਵੀ ਹੈਗੀ ਬੇਸਮੈਂਟ, ਇੱਥੇ ਲਿਖਿਆ ਪਾਰਕਿੰਗ ਇਨ ਬੇਸਮੈਂਟ। ਦੇਖੋ ਕਿੰਨਾ ਵਧੀਆ ਇਹਨੇ ਬਣਾਇਆ, ਵਾਹ ਵੀ ਵਾਹ। ਇੱਥੇ ਤੱਕ ਆ ਆ ਇੱਕ ਐਂਟਰ, ਇੱਕ ਹੋਰ ਐਂਟਰੈਂਸ ਆ।
ਆ ਐਂਟਰੈਂਸ ਹੈ ਗੁਰਦੁਆਰੇ ਦੀ,
ਮੈਂ ਦੋ ਮੈਂ ਦੋ ਐਂਟਰੈਂਸਸ ਦੇਖੀਆਂ ਅੱਜ ਤਾਂ।
ਇਹਨਾਂ ਦਾ ਮੇਨ ਐਂਟਰੈਂਸ ਆਹੀ ਆ।
ਫਿਰ ਲੋਕੀ ਸੋ ਕਾਰ ਪਾਰਕ ਤੋਂ ਆਉਂਦੇ ਆ।
ਹਾਂ, ਇਹ ਗੇਟ ਵਨ ਹੈ, ਉਹ ਗੇਟ ਟੂ ਆ।
ਤਾਂ ਦੇਖੋ ਕਿੰਨਾ ਸੋਹਣਾ ਸੋਹਣਾ ਗੁਰਦੁਆਰਾ ਬਣਾਇਆ। ਇੱਥੇ ਲਿਖਿਆ ਸਵੇਰ ਤੋਂ ਇਹ ਸੀਗਾ ਸਾਢੇ ਚਾਰ ਤੋਂ ਸਾਢੇ ਅੱਠ ਖੁੱਲਾ ਆ, ਡੇਲੀ ਗੁਰਦੁਆਰਾ ਸਾਹਿਬ ਓਪਨਿੰਗ ਟਾਈਮਸ। ਤਾਂ ਦੇਖੋ ਆ ਬਹੁਤ ਵਧੀਆ ਗੁਰਦੁਆਰਾ ਦੁਬਈ 'ਚ। ਤਾਂ ਆ ਸੀਗਾ ਸਾਡਾ ਗੁਰਦੁਆਰੇ ਦਾ ਵਲੌਗ। ਉਮੀਦ ਹੈ ਕਿ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।
ਰੱਬ ਰਾਖਾ।